Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਡੇ ਸਾਰੇ ਹੀ ਜਿਹੜੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਮਹਾਰਾਸ਼ਟਰ ਦੇ ਵਿੱਚ ਦੋ ਬੱਚੀਆਂ ਨਾਲ ਜਬਰ ਜਨਾਹ, ਭੀੜ ਨੇ ਸਕੂਲ ਦੇ ਵਿੱਚ ਕੀਤੀ ਭੰਨਤੋੜ। ਰਵਨੀਤ ਬਿੱਟੂ ਹੋਣਗੇ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ। ਸੁਪਰੀਮ ਕੋਰਟ ਨੇ ਕੋਲਕਾਤਾ ਡਾਕਟਰ ਮਾਮਲੇ ਦੇ ਵਿੱਚ ਟਾਸਕ ਫੋਰਸ ਬਣਾਈ। ਰਾਜਪਾਲ ਨੇ ਪੰਜਾਬ ਦੇ ਮੌਨਸੂਨ ਸੈਸ਼ਨ ਵਾਸਤੇ ਮਨਜ਼ੂਰੀ ਦਿੱਤੀ। ਨਿਹੰਗ ਸਿੰਘਾਂ ਵੱਲੋਂ ਸਜਾਏ ਮਹੱਲੇ ਦੇ ਵਿੱਚ ਗੋਲੀ ਚੱਲੀ, ਇੱਕ ਦੀ ਮੌਤ। ਜੰਗਲ ਵਿੱਚ ਸੁੱਟੇ ਬੀਜ ਡਰੋਨ ਰਾਹੀਂ ਲਾਏ ਜਾਣਗੇ ਪੰਜਾਬ 'ਚ ਬੂਟੇ। ਕਾਰ ਨਹਿਰ ਵਿੱਚ ਡਿੱਗੀ, ਦੋ ਪਟਵਾਰੀਆਂ ਦੀ ਮੌਤ। ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਵਾਲੇ ਵਿਧਾਇਕ ਕੀਤੇ ਬਾਗੋ ਬਾਗ। ਕੰਗਣਾ ਰਣੌਤ ਦੀ ਨਵੀਂ ਫਿਲਮ ਦੇ ਉੱਤੇ ਵਿਵਾਦ ਛਿੜਨ ਦੀ ਸੰਭਾਵਨਾ ਵਧੀ। ਤੇ ਆਖਰੀ ਖਬਰ, ਪੰਜਾਬ ਦੇ ਮੁੱਖ ਮੰਤਰੀ ਨੇ ਪਰਿਵਾਰ ਸਮੇਤ ਹਜ਼ੂਰ ਸਾਹਿਬ ਮੱਥਾ ਟੇਕਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਹਾਲੇ ਜਿਹੜੇ ਡਾਕਟਰਨੀ ਦੇ ਕਤਲ ਦੀ ਸਿਆਹੀ ਵੀ ਨਹੀਂ ਉਹਦੀਆਂ ਖਬਰਾਂ ਦੀ ਜਿਹੜੀ ਸੁੱਕੀ, ਤੇ ਇੱਕ ਹੋਰ ਬੱਚੀ ਨਾਲ ਜਾਂ ਦੋ ਬੱਚੀਆਂ ਨਾਲ ਜਬਰ ਜਨਾਹ ਦੀ ਖਬਰ ਆਈ ਹੈ। ਕੀ ਹੋ ਰਿਹਾ ਉੱਥੇ ਮਹਾਰਾਸ਼ਟਰ 'ਚ?
ਹਾਂ ਬਿਲਕੁਲ ਜੀ, ਬਹੁਤ ਦੁੱਖ ਦੀ ਖਬਰ ਆਈ ਹੈ ਥਿੰਦ ਸਾਹਿਬ। ਹਾਲੇ ਤਾਂ ਜਿਵੇਂ ਤੁਸੀਂ ਗੱਲ ਕਹੀ ਹੈ ਮੁੱਢ ਦੇ ਵਿੱਚ ਕਿ ਕੋਲਕਾਤਾ ਡਾਕਟਰ ਕਾਂਡ ਵਾਲੀ ਖਬਰ ਦੀ ਸਿਆਹੀ ਨਹੀਂ ਸੁੱਕੀ ਤੇ ਉੱਤੋਂ ਇਹ ਹੋਰ ਖਬਰ ਆ ਗਈ ਹੈ। ਇਹ ਵੀ ਬੜੀ ਮੰਦਭਾਗੀ ਖਬਰ ਹੈ। ਇਹਦੇ ਵਿੱਚ ਦੋ ਬੱਚੀਆਂ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਗਿਆ ਬਾਥਰੂਮ ਦੇ ਵਿੱਚ ਲਿਜਾ ਕੇ ਸਕੂਲ ਦੇ ਅੰਦਰ। ਖਬਰ ਇਹ ਆਈ ਹੈ ਜੀ ਥਾਣਾ ਖੇਤਰ ਦੇ ਵੱਲੋਂ ਮਹਾਰਾਸ਼ਟਰ ਤੋਂ। ਥਾਣਾ ਖੇਤਰ ਦੇ ਵਿੱਚ ਬਦਲਾਪੁਰ ਏਰੀਆ ਪੈਂਦਾ, ਇਹਦੇ ਵਿੱਚ ਇੱਕ ਸਕੂਲ ਦੇ ਵਿੱਚ ਇੱਕ ਬੱਚੀ 3 ਸਾਲ ਦੀ, ਇੱਕ ਬੱਚੀ 4 ਸਾਲ ਦੀ ਹੈ। ਇਹਨਾਂ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਤੇ ਜਦੋਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਸ ਤੋਂ ਬਾਅਦ ਲੋਕਾਂ ਨੇ ਸਕੂਲ ਦੇ ਵਿੱਚ ਜਾ ਕੇ ਭੰਨ ਤੋੜ ਕੀਤੀ ਹੈ, ਰੇਲਵੇ ਟਰੈਕ ਨੂੰ ਜਾਮ ਕਰਤਾ, ਪੁਲਿਸ ਨੇ ਲਾਠੀ ਚਾਰਜ ਕੀਤਾ ਲੋਕਾਂ ਨੂੰ ਖਦੇੜਨ ਵਾਸਤੇ, ਲੋਕਾਂ ਨੇ ਅੱਗੋਂ ਡਲੇ ਚਲਾਏ ਆ, ਕਈ ਲੋਕ ਇਹਦੇ ਵਿੱਚ ਜ਼ਖਮੀ ਹੋਏ। ਪਰ ਇਹ ਪਤਾ ਲੱਗਾ ਵੀ 23 ਸਾਲ ਦਾ ਮੁੰਡਾ ਜਿਹਨੇ ਇਹ ਕਰਤੂਤ ਕੀਤੀ ਹੈ ਤੇ ਨਾਂ ਉਹਦਾ ਹੈਗਾ ਜੀ ਅਕਸ਼ੇ ਸ਼ਿੰਦੇ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ, ਪੋਕਸੋ ਐਕਟ ਦੇ ਤਹਿਤ ਉਹਦੇ ਤੇ ਪਰਚਾ ਦਰਜ ਕਰ ਲਿਆ। ਤੇ ਇਹ ਵੀ ਪਤਾ ਲੱਗਾ ਵੀ ਸਕੂਲ ਦੇ ਕਈ ਅਧਿਆਪਕਾਂ ਨੂੰ, ਕਈ ਮੁਲਾਜ਼ਮਾਂ ਨੂੰ ਟਰਾਂਸਫਰ ਕਰ ਦਿੱਤਾ ਗਿਆ, ਕਈਆਂ ਨੂੰ ਬਰਖਾਸਤ ਕਰ ਦਿੱਤਾ ਗਿਆ ਤੇ ਸਰਕਾਰ ਨੇ ਇਸ ਮਾਮਲੇ ਦੀ ਪੜਤਾਲ ਵਾਸਤੇ SIT ਬਣਾਈ ਹੈ ਤੇ ਕੇਸ ਨੂੰ ਫਾਸਟ ਟਰੈਕ ਅਦਾਲਤ ਵਿੱਚ ਚਲਾਉਣ ਵਾਸਤੇ ਕਿਹਾ ਜੀ।
ਰਵਨੀਤ ਬਿੱਟੂ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਗਿਆ ਜੀ?
ਬਿਲਕੁਲ ਜੀ, ਬਣਾ ਦਿੱਤਾ ਜਾਊਗਾ ਜੀ, ਕਿਉਂਕਿ ਪਹਿਲਾਂ ਰਵਨੀਤ ਬਿੱਟੂ ਹੋਰਾਂ ਦੇ ਬਾਰੇ ਖਬਰਾਂ ਸੀ ਕਿ ਹਰਿਆਣੇ ਦੀ ਇਕਲੌਤੀ ਸੀਟ ਆ ਜਿਹੜੀ ਰਾਜ ਸਭਾ ਦੀ, ਇੱਥੋਂ ਇਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਮਿਲ ਜਾਣੀ ਹੈ। ਪਰ ਇਹ ਪਤਾ ਲੱਗਾ ਜਿਹੜਾ ਭਰੋਸੇਯੋਗ ਸੂਤਰਾਂ ਨੇ ਦੱਸਿਆ ਵੀ ਰਵਨੀਤ ਬਿੱਟੂ ਨੇ ਨਾ ਕਰਤੀ ਆਪ ਹੀ ਹਰਿਆਣਿਓਂ। ਉਹਨੇ ਇਹ ਗੱਲ ਕਹੀ ਹੈ ਵੀ ਦੇਖੋ ਹਰਿਆਣੇ ਨਾਲ ਚੱਲਦਾ ਹੈਗਾ ਪਾਣੀ ਦਾ ਵਿਵਾਦ, ਤੇ ਮੈਂ ਕਿਹਦੇ ਪੱਖ 'ਚ ਬੋਲਿਆ ਕਰੂੰ? ਜੇ ਹਰਿਆਣੇ ਦੇ ਪੱਖ 'ਚ ਬੋਲਿਆ ਤਾਂ ਪੰਜਾਬ ਵਾਲਿਆਂ ਦਾ ਇਤਰਾਜ਼, ਜੇ ਪੰਜਾਬ ਦੇ ਪੱਖ 'ਚ ਬੋਲਿਆ ਹਰਿਆਣੇ ਵਾਲਿਆਂ ਦਾ ਇਤਰਾਜ਼, ਨਾਲੇ ਮੈਂ ਉੱਥੋਂ ਰਾਜ ਸਭਾ ਦਾ ਮੈਂਬਰ ਹੋਊਂਗਾ, ਇਸ ਕਰਕੇ ਇਹਦੀ ਥਾਂ ਤੇ ਮੈਨੂੰ ਕਿਤੇ ਹੋਰ ਭੇਜਿਆ ਜਾਵੇ। ਸੋ ਪਤਾ ਲੱਗਾ ਜੀ ਕਿ ਰਾਜਸਥਾਨ ਤੋਂ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਬੀਜੇਪੀ ਨੇ ਅੱਜ 9 ਉਮੀਦਵਾਰ ਬਣਾਏ ਆ, ਉਹਦੇ ਵਿੱਚੋਂ ਰਾਜਸਥਾਨ ਤੋਂ ਮੌਕਾ ਮਿਲਿਆ ਹੈਗਾ ਰਵਨੀਤ ਬਿੱਟੂ ਨੂੰ, ਯਾਨੀ ਕਿ ਰਵਨੀਤ ਬਿੱਟੂ ਨੇ ਰਾਜ ਸਭਾ ਦੀਆਂ ਪੌੜੀਆਂ ਚੜ੍ਹ ਜਾਣੀਆਂ ਤੇ ਉਹ ਹੁਣ ਭਾਈ ਰਾਹ ਜਾਂਦਾ ਹੈਗਾ। ਜੇਕਰ ਆਪਾਂ ਕੇਂਦਰੀ ਰਾਜ ਮੰਤਰੀ ਵਾਲੀ ਕੁਰਸੀ ਬਚਾਈ ਰੱਖਣੀ ਆ ਤੇ ਵਾਇਆ ਰਾਜ ਸਭਾ ਹੀ ਆ, ਸੋ ਇਸ ਕਰਕੇ ਹੁਣ ਰਾਜਸਥਾਨ ਵੱਲੋਂ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾਊਗਾ ਜੀ।
ਇਹ ਜਿਹੜੀ ਨਿਹੰਗ ਸਿੰਘਾਂ ਨੇ ਗੋਲੀ ਚਲਾਈ ਹੈ ਤੇ ਇੱਕ ਬੰਦਾ ਮਰਿਆ, ਇਹ ਨਿਹੰਗ ਸਿੰਘਾਂ ਦੇ ਬਾਣੇ 'ਚ ਸੀ ਜਾਂ ਕਿ ਵਾਕਿਆ ਹੀ ਨਿਹੰਗ ਸਿੰਘਾਂ ਦਾ ਮੁਹੱਲਾ ਸੀ ਉਹ?
ਇਹ ਜੀ ਨਿਹੰਗ ਸਿੰਘਾਂ ਦਾ ਮੁਹੱਲਾ ਸੀ, ਪਰ ਨਿਹੰਗ ਸਿੰਘਾਂ ਦੇ ਵਿੱਚ ਵੀ ਕਹਿੰਦੇ ਜੀ ਕਿ ਪੁਰਾਣੀ ਰੰਜਿਸ਼ ਚੱਲਦੀ ਆ, ਕੋਈ ਇਹਨਾਂ ਦੀ ਧੜੇਬੰਦੀ ਹੋਊਗੀ ਆਪਸ ਦੇ ਵਿੱਚ। ਬਾਬਾ ਬਕਾਲਾ ਤੋਂ ਖਬਰ ਆਈ ਹੈ, ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਨਿਹੰਗ ਸਿੰਘ ਆਪਦਾ ਵੱਖਰਾ ਮੁਹੱਲਾ ਕੱਢਦੇ ਆ। ਇੱਥੇ ਵੱਖ-ਵੱਖ ਥਾਵਾਂ ਤੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਹੈਗੇ ਆ ਮੈਂਬਰ, ਉਹ ਪਤਾ ਲੱਗਾ ਜੀ ਕਾਫਲੇ ਬੰਨ੍ਹ ਬੰਨ੍ਹ ਕੇ ਆਉਂਦੇ ਆ ਤੇ ਇੱਥੇ ਬਾਬਾ ਬਕਾਲਾ ਦੇ ਵਿੱਚ ਇੱਕ ਬੰਦੇ ਨੇ ਗੋਲੀ ਚਲਾਤੀ, ਜਿਹਦੀ ਕਿ ਪੁਰਾਣੇ ਤੌਰ ਦੇ ਉੱਤੇ ਪੁਰਾਣੇ ਵੇਲੇ ਤੋਂ ਕਹਿੰਦੇ ਵੀ ਕਾਫੀ ਸਮੇਂ ਤੋਂ ਕੋਈ ਰੰਜਿਸ਼ ਚੱਲਦੀ ਸੀਗੀ, ਜਿਹਦੇ ਕਰਕੇ ਇੱਕ ਜਣੇ ਦੀ ਮੌਤ ਹੋ ਗਈ ਆ। ਤਰਨਾ ਦਲ ਦੇ ਬਾਬਾ ਜੋਗਿੰਦਰ ਸਿੰਘ ਧੀਰ ਦੀ ਕਹਿੰਦੇ ਮੌਕੇ ਤੇ ਮੌਤ ਹੋ ਗਈ ਆ, 2 ਜਣੇ ਇਹਦੇ ਵਿੱਚ ਜ਼ਖਮੀ ਹੋ ਗਏ, ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ।
ਤੇ ਬਾਕੀ ਡਰੋਨ ਨਾਲ ਹੁਣ ਬੂਟੇ ਲਾਏ ਜਾਇਆ ਕਰਨੇ ਆ, ਜਿਹੜੇ ਜੰਗਲਾਤ ਦੇ ਮਹਿਕਮੇ ਵਾਲੇ ਡਰੋਨ ਦੀ ਵਰਤੋਂ ਕਰਨਗੇ?
ਹਾਂ ਬਿਲਕੁਲ ਜੀ, ਦੇਖੋ ਹੋ ਸਕਦਾ ਵੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਲਈ ਇਹ ਗੱਲ ਨਵੀਂ ਨਾ ਹੋਵੇ ਜਿਹੜੇ red FM ਦੇ ਨਾਲ ਜੁੜੇ ਹੋਏ ਆ, ਕਿਉਂਕਿ ਤੁਹਾਡੇ ਵਾਲੇ ਪਾਸੇ ਜਾਂ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਇੱਦਾਂ ਆਮ ਚੱਲਦਾ ਵੀ ਜੰਗਲਾਤ ਏਰੀਆ ਵਧਾਉਣ ਦੇ ਲਈ, ਪਹਾੜਾਂ ਦੀਆਂ ਟੀਸੀਆਂ ਦੇ ਉੱਤੇ ਦਰਖਤ ਲਾਉਣ ਦੇ ਲਈ ਡਰੋਨ ਦੀ ਵਰਤੋਂ ਕੀਤੀ ਜਾਂਦੀ ਹੈ, ਹੈਲੀਕਾਪਟਰ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਪੰਜਾਬ ਵਾਸੀਆਂ ਵਾਸਤੇ ਇਹ ਨਵੀਂ ਖਬਰ ਹੈਗੀ ਆ। ਅੱਜ ਪੰਜਾਬ ਦੇ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਨੇ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਦੇਖੋ ਜਿਹੜਾ ਇਹ ਹੈਗਾ ਜੀ ਸ਼ਾਹਪੁਰ ਕੰਡੀ ਏਰੀਆ, ਇਧਰਲੇ ਪਾਸੇ ਜੰਗਲਾਤ ਏਰੀਆ ਵਧਾਉਣ ਦੇ ਲਈ ਜੰਗਲਾਂ ਦੇ ਵਿੱਚ ਹੁਣ ਬੀਜ ਸੁੱਟੇ ਗਏ ਆ। ਉਹਨਾਂ ਨੇ ਕਿਹਾ ਜੀ ਕਿ 30 ਹੈਕਟੇਅਰ ਦੇ ਵਿੱਚ ਕਹਿੰਦੇ ਵੀ ਅਸੀਂ ਇਹ ਬੀਜ ਸੁੱਟੇ ਜੀ ਡਰੋਨ ਦੇ ਰਾਹੀਂ ਤੇ ਮਿੱਟੀ ਨਾਲ ਲਬੇੜ ਕੇ ਤੇ ਬੀਜ ਸੁੱਟੇ ਤੇ 15 ਮਿੰਟ ਦੇ ਵਿੱਚ ਵਿੱਚ ਇਹਨਾਂ ਨੇ ਪੁੰਗਰ ਕੇ ਤੇ ਬਾਹਰ ਆ ਜਾਣਾ। ਉਹਨਾਂ ਨੇ ਕਿਹਾ ਜੀ ਕਿ ਜਿਹੜੀ ਸਾਡੀ ਸਰਕਾਰ ਆ ਤੇ ਜੰਗਲਾਤ ਮਹਿਕਮਾ ਜਿਹੜਾ ਉਹ ਪਹਾੜਾਂ ਦੀਆਂ ਟੀਸੀਆਂ ਦੇ ਉੱਤੇ ਤੇ ਜੰਗਲਾਤ ਏਰੀਆ ਜਿਹੜਾ ਜਿੱਥੇ ਵਿਰਲਾ ਟਾਵਾਂ ਹੈਗਾ ਤੇ ਉੱਥੇ ਬੀਜ ਸੁੱਟ ਸੁੱਟ ਕੇ ਤੇ ਇੱਦਾਂ ਆਪਾਂ ਸੰਘਣੇ ਜੰਗਲ ਕਰਨੇ ਆ ਜੀ।
ਕਾਹਦੇ ਦਰਖਤ ਲਾ ਰਹੇ ਨੇ ਜੀ ਉੱਥੇ?
ਇਹ ਜੀ ਆਕਸੀਜਨ ਵਾਲੇ, ਜਿਵੇਂ ਆਪਾਂ ਟਾਹਲੀਆਂ ਸੁੱਟਤੀਆਂ, ਜਿਵੇਂ ਆਪਾਂ ਕਿੱਕਰਾਂ ਦੇ ਬੀਜ ਬੀਜਤੇ ਆ, ਜਿਵੇਂ ਆਪਾਂ ਨਿੰਮਾਂ ਸੁੱਟ ਰਹੇ ਆ, ਇਸ ਤਰੀਕੇ ਦੇ ਨਾਲ ਜੀ।
ਤੇ ਬਾਕੀ ਸੁਪਰੀਮ ਕੋਰਟ ਨੇ ਕਲਕੱਤੇ ਵਾਲੇ ਜਿਹੜੇ ਕੇਸ ਦੇ ਵਿੱਚ ਕੋਈ ਟਾਸਕ ਫੋਰਸ ਬਣਾਈ ਹੈ, ਉਹ ਕੀ ਕਰੇਗੀ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਅੱਜ ਜਿਹੜੇ ਚੀਫ ਜਸਟਿਸ ਨੇ ਸੁਪਰੀਮ ਕੋਰਟ ਦੇ DY Chandrachud ਸਾਹਿਬ, ਜਸਟਿਸ JB Pardiwala ਤੇ ਜਸਟਿਸ ਮਨੋਜ ਮਿਸ਼ਰਾ, ਇਹਨਾਂ ਦੀ ਬੈਂਚ ਦੇ ਵੱਲੋਂ ਅੱਜ ਕੋਲਕਾਤਾ ਕਾਂਡ ਦੀ ਸੁਣਵਾਈ ਕੀਤੀ ਗਈ ਹੈ ਤੇ ਚੀਫ ਜਸਟਿਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਹਾਲਾਤ ਦੇ ਵਿੱਚ ਸੁਧਾਰ ਦੀ ਉਡੀਕ ਕਰਦੇ ਹਾਂ, ਇੱਕ ਹੋਰ ਜਬਰ ਜਨਾਹ ਦਾ ਇੰਤਜ਼ਾਰ ਨਹੀਂ ਕਰ ਸਕਦੇ ਤੇ ਡਾਕਟਰਾਂ ਦੀ ਸੁਰੱਖਿਆ ਵਿਵਸਥਾ ਨੂੰ ਦਰੁਸਤ ਕਰਨ ਦੇ ਲਈ ਟਾਸਕ ਫੋਰਸ ਬਣਾਈ ਹੈ। ਇਹਦੇ ਵਿੱਚ 9 ਡਾਕਟਰਾਂ ਨੂੰ ਸ਼ਾਮਲ ਕੀਤਾ ਗਿਆ, 5 ਕੇਂਦਰ ਸਰਕਾਰ ਦੇ ਅਧਿਕਾਰੀ ਸ਼ਾਮਲ ਹੋਣਗੇ ਇਹਦੇ ਵਿੱਚ। ਤੇ ਇਹ ਜਿਹੜੇ ਪਤਾ ਲੱਗਾ ਜਿਹੜੇ ਡਾਕਟਰ ਨੇ ਇਹ ਮੈਡੀਕਲ ਪ੍ਰੋਫੈਸ਼ਨਲ ਦੀ ਸੁਰੱਖਿਆ, ਵਰਕਿੰਗ ਕੰਡੀਸ਼ਨ ਤੇ ਉਹਨਾਂ ਦੀ ਬਿਹਤਰੀ ਵਾਸਤੇ ਕੀ ਕੀ ਕੁਝ ਹੋ ਸਕਦਾ ਇਹਦੇ ਲਈ ਸਿਫਾਰਿਸ਼ ਕਰਿਆ ਕਰਨਗੇ। ਸੋ ਇਸ ਤਰੀਕੇ ਦੇ ਵੇਰਵੇ ਆਏ।
ਟਹਿਣਾ ਜੀ, ਜਿਹੜਾ ਹੁਣ ਗਵਰਨਰ ਆਇਆ ਪੰਜਾਬ ਦਾ, ਇਹ ਭਗਵੰਤ ਮਾਨ ਨਾਲ ਕਾਫੀ ਫਰੈਂਡਲੀ ਆ, ਹੁਣ ਜਿਹੜੀ ਪਰਮਿਸ਼ਨ ਮੰਗਦੇ ਆ ਉਹ ਦੇ ਦਿੰਦਾ ਮੇਰਾ ਖਿਆਲ।
ਦੇਖੋ ਜੀ, ਜਦੋਂ ਤੋਂ ਗੁਲਾਬ ਚੰਦ ਕਟਾਰੀਆ ਹੋਰੀ ਆ ਹੁਣੇ ਹੁਣੇ ਰਾਜ ਸਭਾ ਦੇ ਸੌਰੀ ਜਿਹੜੇ ਪੰਜਾਬ ਦੇ ਰਾਜਪਾਲ ਬਣੇ ਆ ਤੇ ਉਹਨਾਂ ਦੇ ਰਾਜਪਾਲ ਬਣਨ ਤੋਂ ਬਾਅਦ ਇਹ ਪਹਿਲਾ ਸੈਸ਼ਨ ਹੋਣਾ ਤੇ ਮੌਨਸੂਨ ਸੈਸ਼ਨ ਜਿਹੜਾ ਹੋਣਾ, ਇਹਦੇ ਲਈ ਅੱਜ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਪਰਮਿਸ਼ਨ ਦੇ ਦਿੱਤੀ ਗਈ ਆ, ਆਗਿਆ ਦਿੱਤੀ ਹੈ। ਤੇ ਇਸ ਤੋਂ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਸੀਗੇ ਪੰਜਾਬ ਦੇ ਰਾਜਪਾਲ, ਉਦੋਂ ਤਾਂ ਆਪਣਾ ਚੁੰਝ ਪਹੁੰਚਾ ਫਸਿਆ ਹੀ ਰਹਿੰਦਾ ਸੀਗਾ। ਤੇ ਆਪਾਂ ਨੂੰ ਯਾਦ ਹੋਣਾ red fm ਦੇ ਪਰਿਵਾਰਕ ਜੀਆਂ ਨੂੰ ਵੀ ਇੱਕ ਵਾਰ ਤਾਂ ਇਹੋ ਜਿਹਾ ਮੌਕਾ ਵੀ ਆਇਆ ਸੀ, ਉਹਨਾਂ ਨੇ ਪਰਮਿਸ਼ਨ ਨਹੀਂ ਸੀ ਦਿੱਤੀ ਤੇ ਪੰਜਾਬ ਦੀ ਸਰਕਾਰ ਸੁਪਰੀਮ ਕੋਰਟ 'ਚ ਜਾ ਕੇ ਪਰਮਿਸ਼ਨ ਲੈ ਕੇ ਆਈ ਸੀ, ਫੇਰ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਜਿਹੜੇ ਬਿੱਲ ਪਾਸ ਹੁੰਦੇ ਸੀ ਚੁੰਝ ਪਹੁੰਚਾ ਉੱਥੇ ਫਸ ਜਾਂਦਾ ਸੀ, ਉਹ ਫਿਰ ਫਾਈਲਾਂ ਜਿਹੜੀਆਂ ਉੱਥੇ ਜਾਂਦੀਆਂ ਸੀ ਉੱਥੋਂ ਰੱਦ ਹੋ ਜਾਂਦੀਆਂ ਸੀ, ਕਈ ਤਰ੍ਹਾਂ ਦਾ ਕੰਮ ਚੱਲਦਾ ਰਿਹਾ। ਪਰ ਹੁਣ 2, 3 ਤੇ 4 ਸਤੰਬਰ ਨੂੰ ਯਾਨੀ ਕਿ 3 ਦਿਨ ਦੇ ਲਈ ਮੌਨਸੂਨ ਸੈਸ਼ਨ ਜਿਹੜਾ ਉਹ ਹੋ ਰਿਹਾ ਤੇ ਅੱਜ ਰਾਜਪਾਲ ਦੇ ਵੱਲੋਂ ਇਹਦੀ ਮਨਜ਼ੂਰੀ ਦੇ ਦਿੱਤੀ ਗਈ ਹੈ ਜੀ।
ਤੇ ਪੰਜਾਬ ਦੇ ਕਹਿੰਦੇ 2 ਪਟਵਾਰੀਆਂ ਦੀ ਮੌਤ ਹੋ ਗਈ ਹੈ, ਕਿਵੇਂ ਹੋਈ ਮੌਤ?
ਦੇਖੋ ਜੀ, ਇਹ ਖਬਰ ਆਈ ਹੈ ਜੀ ਇੱਧਰ ਖੇਮਕਰਨ ਦੇ ਵੱਲੋਂ, ਇੱਥੇ ਕੱਚਾ ਪੱਕਾ ਖੇਤਰ ਦੀ ਨਹਿਰ ਆ ਜਿਹੜੀ, ਤੇ ਉਹਦੇ ਵਿੱਚ ਇੱਕ ਹੋਂਡਾ ਸਿਟੀ ਕਾਰ ਡਿੱਗ ਪਈ ਆ। ਹੋਂਡਾ ਸਿਟੀ ਕਾਰ ਉਹਦੇ ਵਿੱਚ ਡਿੱਗ ਪਈ ਆ ਤੇ ਜਿਹਦੇ ਕਰਕੇ 2 ਨਵੇਂ ਪਟਵਾਰੀਆਂ ਦੀ ਚੜ੍ਹਦੀ ਉਮਰ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੀ ਮੌਤ ਹੋ ਗਈ ਆ। ਇਹ ਕਾਰ ਦਾ ਸੰਤੁਲਨ ਜਿਹੜਾ ਵਿਗੜ ਗਿਆ, ਜਿਹਦੇ ਕਰਕੇ ਕਾਰ ਨਹਿਰ ਦੇ ਵਿੱਚ ਡਿੱਗ ਪਈ ਆ ਤੇ ਨਹਿਰ 'ਚ ਡਿੱਗਣ ਦੇ ਕਰਕੇ ਤੇ ਇਹ ਨਿਕਲ ਨਹੀਂ ਸਕੇ ਬਾਹਰ ਤੇ ਇਹਨਾਂ ਦੋਵਾਂ ਪਟਵਾਰੀਆਂ ਦੀ ਮੌਤ ਹੋ ਗਈ ਹੈ ਜੀ।
ਪੰਜਾਬ ਸਰਕਾਰ ਦੇ MLA ਨੂੰ ਖੁਸ਼ ਕਿਵੇਂ ਕੀਤਾ ਗਿਆ?
ਦੇਖੋ ਜੀ, ਪਿਛਲੇ ਕਾਫੀ ਸਮੇਂ ਤੋਂ ਨਾ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਸਾਡੀ ਤਾਂ ਸਰਪੰਚ ਜਿੰਨੀ ਵੀ ਪੁੱਛਗਿੱਛ ਹੈ ਨਹੀਂ, ਨਾ ਸਾਡੇ ਕਹੇ ਪਟਵਾਰੀ ਲੱਗਦਾ, ਨਾ ਤਹਿਸੀਲਦਾਰ ਸਾਨੂੰ ਪੁੱਛਦਾ, ਨਾ DSP ਪੁੱਛਦਾ, ਨਾ ਕੋਈ ਹੋਰ ਪੁੱਛਦਾ। ਪਿੱਛੇ ਜੇ ਪੰਜਾਬ ਦੇ ਵਿਧਾਇਕਾਂ ਨੇ ਇਹ ਗੱਲ ਕਹੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਭਾਈ ਜਾਂ ਤਾਂ ਸਾਡਾ ਮਸਲਾ ਹੱਲ ਕਰ ਦਿਓ, ਨਹੀਂ ਤਾਂ ਭੁੱਲ ਜਾਓ ਵੀ ਭਵਿੱਖ ਦੇ ਵਿੱਚ ਵੋਟਾਂ ਪੈਣੀਆਂ, ਸਾਨੂੰ ਤਾਂ ਕੋਈ ਬੇਰਾਂ ਵੱਟੇ ਨਹੀਂ ਪੁੱਛਦਾਗਾ। ਹੁਣ ਪੰਜਾਬ ਦੀ ਸਰਕਾਰ ਨੇ ਗੱਲ ਕਹਿਤੀ ਸੀ ਵੱਖ-ਵੱਖ ਮੰਤਰੀਆਂ ਨੂੰ ਵੀ ਵਿਧਾਇਕ ਜਿਹਦੀ ਜਿੱਥੇ ਜਿਵੇਂ ਬਦਲੀ ਕਰਾਉਣੀ ਚਾਹੁੰਦੇ ਆ ਉਵੇਂ ਕਰ ਦਿਓ। ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਸਿਫਾਰਸ਼ਾਂ ਦੀ ਹਨੇਰੀ ਲਿਆਤੀ, ਕਹਿੰਦੇ ਵੀ ਜਿਹੜੇ ਪੁਲਿਸ ਅਧਿਕਾਰੀਆਂ ਦੇ ਤਬਾਦਲੇ ਹੋਏ ਆ ਉਹ ਬਹੁਤ ਇਹ ਵਿਧਾਇਕਾਂ ਦੇ ਕਹਿਣ ਦੇ ਉੱਤੇ ਹੀ ਹੋਏ ਆ, ਬਿਜਲੀ ਮਹਿਕਮੇ ਦੇ ਅਧਿਕਾਰੀਆਂ ਦੇ ਤਬਾਦਲੇ ਵਿਧਾਇਕਾਂ ਦੇ ਕਹਿਣ ਮੁਤਾਬਕ ਹੀ ਹੋਏ ਆ। ਜਿਹੜਾ ਵਿਧਾਇਕ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਿੱਥੇ ਫਿੱਟ ਕਰਨਾ ਚਾਹੁੰਦਾ ਉਹਨੂੰ ਉੱਥੇ ਫਿੱਟ ਕਰ ਕਰਕੇ ਤੇ ਕਹਿੰਦੇ ਜੀ ਵਿਧਾਇਕਾਂ ਨੂੰ ਬਾਗੋ ਬਾਗ ਕਰ ਦਿੱਤਾ ਗਿਆ ਜੀ।
ਬਾਕੀ ਖਲੀ ਦੇ ਜਿਹੜੇ ਟੈਟੂ ਪਵਾਏ ਆ ਬਾਡੀ ਤੇ, ਕਿੰਨਾ ਖਰਚਾ ਆਇਆ ਉਹਦਾ?
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਬੰਦੇ ਦੇ ਅੰਦਰ ਨਾ ਕਈ ਲੋਕਾਂ ਦੇ ਪ੍ਰਤੀ ਪ੍ਰਸ਼ੰਸਕ ਐਸੇ ਹੁੰਦੇ ਵੀ ਜਨੂਨ ਬੜਾ ਚੜ੍ਹ ਜਾਂਦਾ। ਇਹ ਜਨੂਨ ਦੀ ਇੱਕ ਕਹਾਣੀ ਆ, ਇਹਨੂੰ ਆਪਾਂ ਖਬਰ ਨੂੰ ਭਾਵੇਂ ਨਿੱਕੀ ਮੰਨੀਏ, ਪਰ ਬੰਦੇ ਦਾ ਚਾਅ ਤੇ ਜਜ਼ਬਾਤ ਕੈਸਾ ਹੋਊਗਾ। ਮਾਤੜ ਬੰਦਾ ਢਾਬੇ ਤੇ ਕੰਮ ਕਰਨ ਵਾਲਾ, ਨੰਗਲ ਡੈਮ ਤੋਂ ਖਬਰ ਆਈ ਹੈ, ਉਹਨੇ 4 ਲੱਖ ਰੁਪਏ ਦੇ ਵਿੱਚ ਆਪਣੀ ਜ਼ਮੀਨ ਦਾ ਟੋਟਾ ਵੇਚਿਆ, ਜਿੰਨਾ ਕੁਝ ਸੀਗਾ ਉਹਨੇ ਵੇਚਤਾ, ਤੇ ਉਹਨੇ 4 ਲੱਖ ਰੁਪਏ ਦੇ ਵਿੱਚ ਆਪਣੇ ਪੂਰੇ ਪਿੰਡੇ ਦੇ ਉੱਤੇ ਦਲੀਪ ਖਲੀ ਦੀਆਂ ਫੋਟੋਆਂ ਬਣਵਾਈਆਂ, ਪਿੱਠ ਦੇ ਉੱਤੇ, ਢਿੱਡ ਦੇ ਉੱਤੇ, ਛਾਤੀ ਦੇ ਉੱਤੇ, ਬਾਹਾਂ ਦੇ ਉੱਤੇ, ਹੱਥਾਂ ਦੇ ਉੱਤੇ ਦਲੀਪ ਖਲੀ, ਦਲੀਪ ਸਿੰਘ ਖਲੀ, ਗ੍ਰੇਟ ਖਲੀ, ਗ੍ਰੇਟ ਖਲੀ, ਗ੍ਰੇਟ ਖਲੀ, ਬਸ ਇਹੀ ਉਕਰਿਆ ਹੁਣ। ਤੇ ਉਹਨੇ ਤਸਵੀਰਾਂ ਵੀ ਬਣਵਾਈਆਂ ਤੇ ਉਹਨੇ ਕਿਹਾ ਜੀ ਕਿ ਮੈਂ ਤਾਂ ਉਹਨੂੰ ਰੱਬ ਮੰਨਦਾ, ਤੇ ਦਲੀਪ ਖਲੀ ਨੂੰ ਮਿਲ ਕੇ ਆਇਆ ਜੀ, ਤੇ ਅੱਜ ਉਹਨੇ ਆਪਦੀਆਂ ਫੋਟੋਆਂ ਮੀਡੀਆ 'ਤੇ ਜਾਰੀ ਕੀਤੀਆਂ ਜੀ।
ਤੇ ਬਾਕੀ ਕੰਗਣਾ ਰਣੌਤ ਦੀ ਕਿਹੜੀ ਫਿਲਮ ਆਈ ਹੈ ਨਵੀਂ?
ਕਹਿੰਦੇ ਸਰ, ਗੱਲ ਇਹ ਵੀ ਕੰਗਣਾ ਰਣੌਤ ਤਾਂ ਭਸੂੜੀ ਦਾ ਦੂਜਾ ਨਾਂ, ਜਦੋਂ ਉਹ ਫਿਲਮਾਂ ਦੇ ਵਿੱਚ ਸੀਗੀ ਤੇ ਉਦੋਂ ਵੀ ਕੋਈ ਨਾ ਕੋਈ ਨਿੱਤ ਇਹੋ ਜਿਹਾ ਕੋਈ ਟੈਂਟਾ ਖੜਾ ਹੋਇਆ ਰਹਿੰਦਾ ਸੀ, ਤੇ ਹੁਣ ਵੀ ਇਹੋ ਜਿਹਾ ਕੁਝ ਹੀ ਹੈ। ਤੇ ਹੁਣ ਉਹਦੀ ਇੱਕ ਫਿਲਮ ਆਉਣੀ ਜੀ ਐਮਰਜੈਂਸੀ। ਇਹ ਐਮਰਜੈਂਸੀ ਦੇ ਵਿੱਚ ਉਹਨੇ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਇਆ ਵੀ 1975 ਦਾ ਵੇਲਾ, ਐਮਰਜੈਂਸੀ ਕਿਵੇਂ ਲਾਗੂ ਹੋਈ, ਕੀ ਹੋਇਆ ਕੀ ਨਹੀਂ ਹੋਇਆ। ਕਾਂਗਰਸ ਤਾਂ ਇਹਦੇ ਉੱਤੇ ਪਹਿਲਾਂ ਹੀ ਵਿਰੋਧ ਕਰਦੀ ਸੀ ਵੀ ਇਹਨੇ ਕੋਈ ਨਾ ਕੋਈ ਸਿਆਪਾ ਪਾਇਆ ਹੋਣਾ ਇਹਦੇ ਵਿੱਚ, ਪਰ ਹੁਣ ਪਤਾ ਲੱਗਾ ਜੀ ਕਿ ਅੱਜ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਨੇ ਵੀ ਇਤਰਾਜ਼ ਜ਼ਾਹਰ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਫਿਲਮ ਦੇ ਮੁੱਖ ਦ੍ਰਿਸ਼ਾਂ ਦੇ ਵਿੱਚ ਜਿਹੜੇ ਕਿ ਝਲਕਾਂ ਆਈਆਂ, ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਵੀ ਦਿਖਾਇਆ ਗਿਆ, ਇਹਦੇ ਵਿੱਚ ਉਸ ਦੌਰ ਨੂੰ ਦਿਖਾਇਆ ਗਿਆ, ਤੇ ਹੋ ਸਕਦਾ ਇਸ ਫਿਲਮ ਦੇ ਵਿੱਚ ਸਿੱਖਾਂ ਨੂੰ ਅੱਤਵਾਦੀ ਜਾਂ ਕੋਈ ਗਲਤ ਪੇਸ਼ ਕੀਤਾ ਗਿਆ ਹੋਵੇ, ਤੇ ਜੇਕਰ ਇਦਾਂ ਹੋ ਗਿਆ ਤਾਂ ਇੱਥੇ ਪੰਜਾਬ 'ਚ ਰਫੜ ਕੋਈ ਖੜਾ ਹੋ ਸਕਦਾ। ਇਸ ਕਰਕੇ ਇਸ ਫਿਲਮ ਦੇ ਉੱਤੇ ਕੇਂਦਰ ਦੀ ਸਰਕਾਰ ਰੋਕ ਲਾਵੇ ਜੀ।
ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਗਏ ਹੋਏ ਨੇ ਹਜ਼ੂਰ ਸਾਹਿਬ।
ਹਾਂ ਬਿਲਕੁਲ ਜੀ, ਉਹਨਾਂ ਦੇ ਵੱਲੋਂ ਅੱਜ ਹਜ਼ੂਰ ਸਾਹਿਬ ਦੇ ਵਿੱਚ ਜਾ ਕੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ। ਆਪਣੇ ਪਰਿਵਾਰ ਸਮੇਤ, ਧਰਮ ਪਤਨੀ ਮਾਤਾ ਜੀ ਸਮੇਤ ਉੱਥੇ ਪਹੁੰਚੇ ਆ, ਤੇ ਉਹਨਾਂ ਨੇ ਅੱਜ ਆਪਣੇ Twitter ਅਕਾਊਂਟ ਦੇ ਉੱਤੇ ਵੀ ਇਹ ਗੱਲ ਲਿਖੀ ਹੈ ਜੀ ਕਿ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਕੇ ਆਏ ਹਾਂ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਦੇਖੋ, ਅੱਜ 5 ਭਾਦੋਂ ਆ, ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਤੇ ਅੱਜ ਵੀ ਪੰਜਾਬ ਦੇ ਵਿੱਚ ਮਾੜਾ ਮੋਟਾ ਛਿੜਕਾ ਛੰਬਾ ਜਿਹਾ ਕਿਤੇ ਕਿਤੇ ਹੋਇਆ, ਬਾਹਲਾ ਮੀਂਹ ਨਹੀਂ ਪਿਆ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ 24 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈ ਸਕਦਾ, ਪਰ ਸਾਉਣ ਦਾ ਮਹੀਨਾ ਵੀ ਇੱਕ ਅੱਧੇ ਮੀਂਹ ਨੂੰ ਛੱਡ ਕੇ ਬਾਕੀ ਸੁੱਕਾ ਜਿਹਾ ਨਿਕਲਿਆ, ਤੇ ਭਾਦੋਂ ਦਾ ਹਾਲ ਵੀ ਫਿਲਹਾਲ ਇਹੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
Red FM.